ਪਰ ਜੇ ਅੱਜ ਕੱਲ੍ਹ ਸਰਬਲੋਹ ਦੇ ਭਾਂਡੇ ਹੁਣ ਦੁਬਾਰੋਂ ਇਹਦਾ ਰੁਝਾਅ ਆ ਗਿਆ ਜੀ।
ਆ ਗਿਆ ਜੀ।
ਇਹਦੇ ਸਾਨੂੰ ਵੱਡੇ ਵੱਡੇ ਡਾਕਟਰ ਨੇ ਜਿਹੜੇ, ਉਹ ਵੀ ਮਰੀਜ਼ਾਂ ਨੂੰ ਸਾਡੇ ਕੋਲੇ ਭੇਜਦੇ ਨੇ ਜੀ। ਜਿਵੇਂ ਕਿ ਕੈਂਸਰ ਦੇ ਮਰੀਜ਼ ਤੱਕ ਸਾਡੇ ਕੋਲ ਆਉਂਦੇ ਨੇ ਜੀ।
ਠੀਕ ਹੈ ਜੀ।
ਜਿਵੇਂ ਵੀਰੇ ਕਿਸੇ ਮੇਰੇ ਵੀਰ ਭਾਈ ਨੂੰ ਬਲੱਡ ਪ੍ਰੈਸ਼ਰ, BP ਦੀ ਪ੍ਰੋਬਲਮ ਹੋਵੇ ਤਾਂ ਇਹ ਤਾਂਬੇ ਦਾ ਕੜਾ ਪਾਓ ਜੀ, ਤੁਹਾਡਾ BP control ਦੇ ਵਿੱਚ ਰਹੂਗਾ, ਜਾਂ ਆਪਣੇ ਮਸੂੜੇ ਲਹਿਣ ਲੱਗ ਜਾਂਦੇ ਨੇ ਨਹੁੰਆਂ ਦੇ, ਉਹ ਵੀ ਹਟ ਜਾਣਗੇ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਲੈ ਵੀ ਸਾਰਿਆਂ ਨੂੰ ਪਤਾ ਹੀ ਹੈ ਵੈਸੇ। ਇਹ ਵੀਰੇ ਇਹ ਕਿਵੇਂ ਹੈ ਜੀ ਲੱਕੜ ਦਾ?
ਇਹ ਬਾਈ ਆਪਣੇ ਕੋਲ ਜਾਮਣ ਦੀ ਲੱਕੜ ਦਾ ਗਲਾਸ ਆ ਸ਼ੂਗਰ ਦੇ ਲਈ,
ਤੇ ਆਪਣੇ ਬੱਚਿਆਂ ਨੂੰ ਤੇ ਆਪ ਬਾਈ ਜੀ ਤੁਸੀਂ ਪੰਜਾਬੀ ਦੇ ਨਾਲ ਜੁੜ ਸਕਦੇ ਹੋ ਨਾ।
ਜੁੜ ਸਕਦੇ ਆ ਜੀ। ਹਾਂਜੀ,
ਇਹ ਘੜੀ ਬਾਈ ਜੀ ਆਪਣੇ ਘਰੇ ਜ਼ਰੂਰ ਲਾਓ ਜੀ,
ਚਾਹੇ ਸੀਨਰੀ ਵਗੈਰਾ, ਚਾਹੇ ਲਾਈਟ ਸਾਊਂਡ, ਕੋਈ ਵੀ ਫੋਟੋ ਕਿਸੇ ਵੀ ਪ੍ਰਕਾਰ ਦੀ ਆਪਣੇ ਕੋਲ ਤਿਆਰ ਕਰਵਾ ਸਕਦੇ ਹੋ ਆਰਡਰ ਦੇ ਕੇ ਜੀ।
ਤਿਆਰ ਕਰਵਾ ਸਕਦੇ ਹੋ।
ਹਾਂਜੀ, ਆਪਣੇ ਕੋਲੇ ਅੱਜ ਤੱਕ ਜਿੰਨੇ ਵੀ ਕਸਟਮਰ ਆਏ ਨੇ, ਚੰਗੀ ਚੀਜ਼ ਦਿੰਦੇ ਆਪਾਂ, ਲਾਂਭੇ ਵਾਲੀ ਚੀਜ਼ ਦਾ ਕੋਈ ਕਦੇ ਅੱਜ ਤੱਕ ਕੀਤਾ ਨਹੀਂ ਕੰਮ।
ਠੀਕ ਹੈ ਜੀ,
ਕੰਚ ਦਾ ਫਰੇਮ ਆ ਜੀ, ਇਹ 20-40 ਸਾਈਜ਼ ਹੈ। ਇਹਦੇ ਵਿੱਚ ਸਾਈਜ਼ ਤੁਸੀਂ ਕਿਸੇ ਵੀ ਤਰ੍ਹਾਂ ਦਾ ਤਿਆਰ ਕਰਵਾ ਸਕਦੇ ਹੋਗੇ।
ਠੀਕ ਹੈ।
ਮਤਲਬ ਕਿਸੇ ਆਪਾਂ ਕੋਈ ਪਰਸਨਲ ਕੋਈ ਕਿਸੇ ਨੂੰ ਡਿਮਾਂਡ ਹੁੰਦੀ ਆ ਜੀ, ਇਕੱਲੇ ਗੁਰੂ ਦੀ ਫੋਟੋ ਤਿਆਰ ਕਰਾਉਣੀ ਆ, ਉਹ ਵੀ ਕਰਕੇ ਦੇ ਦਿੰਦੇ ਆ ਆਰਡਰ ਦੇ ਜੀ।
ਉਹ ਵੀ ਕਰਕੇ ਦੇ ਦੋਗੇ ਜੀ।
ਆਪਾਂ ਹੋਲਸੇਲ ਤੇ ਸਾਰੇ ਇੱਕ ਚੀਜ਼ ਬਾਈ ਕੋਈ ਵੀ ਜੋ ਖਰੀਦੋਗੇ ਆਪਣੇ ਕੋਲੇ, ਤੁਹਾਨੂੰ ਜੇ ਰੇਟ ਦੱਸੀਏ ਸਾਰੇ ਬਾਜ਼ਾਰ ਨਾਲੋਂ ਘੱਟ ਤੇ ਸਸਤੇ ਰੇਟ ਦੇ ਵਿੱਚ ਦੇਵਾਂਗੇ, ਤੁਹਾਨੂੰ ਕੁਆਲਿਟੀ ਇੱਕ ਨੰਬਰ ਮਿਲੂਗੀ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਸਾਰਾ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਹਿਬ ਠੀਕ ਠਾਕ ਹਾਂ। ਦੋਸਤੋ ਅੱਜ ਖੜ੍ਹੇ ਹਾਂ ਜੀ ਆਪਾਂ ਗੁਰਦੁਆਰਾ ਸ੍ਰੀ ਮਾਤੋਆਣਾ ਸਾਹਿਬ ਤੇ ਬਾਈ ਜੀ ਦੁਕਾਨ ਤੇ ਆਏ ਹੋਏ ਆਂਗੇ ਇੱਕ ਬਾਈ ਦੇ ਕੋਲੇ ਤੇ ਗੱਲਬਾਤ ਕਰ ਦਾਂਗੇ। ਤੇ ਬਾਈ ਦੇ ਕੋਲੇ ਬਾਈ ਜੀ ਭਾਂਡੇ ਹੁੰਦੇ ਨੇ ਜੀ ਸਰਬਲੋਹ ਦੇ, ਤੇ ਬਾਈ ਜੀ ਹੋਰ ਵੀ ਬਹੁਤ ਕੁਛ ਹੈਗਾ, ਬਾਕੀ ਗੱਲਬਾਤ ਕਰ ਦਿਆਂਗੇ ਵੀ ਕੀ ਕੁਛ ਹੁੰਦਾ ਗਾ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ, ਐਨ ਚੜ੍ਹਦੀ ਕਲਾ।
ਠੀਕ ਠਾਕ ਜੀ? ਠੀਕ ਹੈ ਬਾਈ ਜੀ, ਕਿਵੇਂ ਕੰਮ ਕਾਰ ਕਿਵੇਂ ਚੱਲਦਾ ਜੀ?
ਕੰਮਕਾਰ ਵਧੀਆ ਜੀ, ਮਹਾਰਾਜ ਦੀ ਕਿਰਪਾ, ਸੰਤ ਬਾਬਾ ਅਤਰ ਸਿੰਘ ਦੇ ਚਰਨ ਛੂਹ ਧਰਤੀ ਦੇ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਇੱਥੇ ਤੁਸੀਂ ਟਾਈਮ ਕੱਢ ਕੇ ਸਾਡੇ ਕੋਲੇ ਅੱਜ ਆਏ।
ਹਾਂ ਧੰਨਵਾਦ। ਠੀਕ ਹੈ ਜੀ,
ਤੇ ਅੱਜ ਬਾਈ ਇਲਤੀ ਲਾਣੇ ਵਾਲੇ ਦਾ ਸਾਰੇ ਹੀ ਦਰਸ਼ਕ ਜੋ ਵੀ ਮੇਰਾ ਵੀਰ YouTube ਦੇ ਚੈਨਲ ਤੇ ਮਾਧਿਅਮ ਰਾਹੀਂ ਬਾਈ ਦੇ ਦੇਖ ਰਹੇ ਨੇ, ਉਹਨਾਂ ਸਾਰਿਆਂ ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ, ਕਿਉਂਕਿ ਬਾਈ ਜਦੋਂ ਮੇਰਾ ਵੀਰ ਨਾ ਕੋਈ ਪੰਜਾਬੀ ਭਰਾ ਕੰਮ ਕਰਦਾਗਾ ਤਾਂ ਆਪਣਾ ਹੱਕ ਬਣਦਾ ਵੀ ਆਪਾਂ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਜੋ ਬਾਈ ਕੰਮ ਜਿਹੜਾ ਵੱਧ ਚੜ੍ਹ ਕੇ ਚੱਲੇ ਹਨਾ। ਤੇ ਬਾਈ ਜੀ ਕੋਲੇ ਹੁੰਦਾ ਕੀ ਕੀ ਆ, ਸਾਰੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ ਦੱਸੋ ਜੀ ਕੀ ਕੁਛ ਹੁੰਦਾ ਆਪਣੇ ਕੋਲੇ ਜੀ?
ਆਪਣੇ ਕੋਲੇ ਬਈ ਸਭ ਤੋਂ ਪਹਿਲਾਂ ਵੀਰੇ ਸਰਬਲੋਹ ਦੇ ਭਾਂਡੇ ਨੇ ਜਿਹੜੀ ਆਪਣੇ ਕੋਲੇ।
ਸਰਬਲੋਹ ਦੇ ਭਾਂਡੇ।
ਹਾਂ, ਆਪਾਂ ਨੂੰ ਵੀਰੇ ਇਸ ਤੇ 7ਵਾਂ ਸਾਲ ਲੱਗ ਗਿਆ ਵੀਰੇ।
ਕਿੰਨਾ ਟਾਈਮ ਹੋ ਗਿਆ ਉਰੇ ਆਪਾਂ ਨੂੰ ਮਾਤੋਆਣਾ ਸਾਹਿਬ ਜੀ?
ਹਾਂ, 7ਵਾਂ ਸਾਲ ਹੈ ਜੀ।
7ਵਾਂ ਸਾਲ ਲੱਗ ਗਿਆ।
ਤੇ ਆਪਣੇ ਕੋਲੇ ਬਾਕੀ ਵੀਰੇ ਫੋਟੋ ਦੀ ਇਹ ਆਪਣੀ ਹੋਲਸੇਲ ਦੀ ਦੁਕਾਨ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਆਪਣੇ ਕੋਲੇ ਕੋਈ ਵੀ ਫੋਟੋ ਤੁਸੀਂ ਸੀਨਰੀ, ਚਾਹੇ ਸੀਨਰੀ ਵਗੈਰਾ, ਚਾਹੇ ਲਾਈਟ ਸਾਊਂਡ, ਕੋਈ ਵੀ ਫੋਟੋ ਕਿਸੇ ਵੀ ਪ੍ਰਕਾਰ ਦੀ ਆਪਣੇ ਕੋਲ ਤਿਆਰ ਕਰਵਾ ਸਕਦੇ ਹੋ ਆਰਡਰ ਦੇ ਕੇ ਜੀ।
ਤਿਆਰ ਕਰਵਾ ਸਕਦੇ ਹੋ।
ਹਾਂਜੀ, ਵੱਡੀ ਤੋਂ ਵੱਡੀ ਵੀਰੇ ਕਿਸੇ ਵੀ ਤਰ੍ਹਾਂ ਦੀ ਫੋਟੋ ਆਪਣੇ ਕੋਲੇ ਕੋਈ ਟੂਰਨਾਮੈਂਟ ਹੋਵੇ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੋਵੇ ਜਾਂ ਫੰਕਸ਼ਨ ਹੋਵੇ, ਆਪਣੇ ਕੋਲੇ ਫੋਟੋ ਆਰਡਰ ਤੇ ਵੀ ਤਿਆਰ ਕੀਤੇ ਜਾਂਦੇ ਨੇ ਜੀ।
ਠੀਕ ਹੈ, ਵੱਡੀ ਤੋਂ ਵੱਡੀ, ਛੋਟੇ ਤੋਂ ਛੋਟੀ, ਕਿੱਡੇ ਵੱਡੇ? ਹਾਂਜੀ, ਆਰਡਰ ਦੇ ਵੀ ਤਿਆਰ ਕੀਤੇ ਆ। ਲੈ ਵੀ ਸਭ ਤੋਂ ਪਹਿਲਾਂ ਗੱਲਬਾਤ ਕਰ ਦਿਆਂਗੇ ਜੀ ਆਪਾਂ ਭਾਂਡਿਆਂ ਦੀ, ਸਰਬਲੋਹ ਦੇ ਭਾਂਡਿਆਂ ਦੀ, ਹਨਾ ਜੀ।
ਹਾਂਜੀ, ਇਹ ਸਰਬਲੋਹ ਦੇ ਭਾਂਡੇ ਨੇ ਵੀਰੇ।
ਦੱਸੋ ਬਾਈ ਜਿੰਨਾ ਬਾਰੇ ਜੀ।
ਇਹ ਜਿਵੇਂ ਕਿ ਆਪਾਂ ਸਰਬਲੋਹ ਆਪਣੇ ਮਹਾਂਪੁਰਸ਼ ਆਪਣੇ ਪਹਿਲੀ ਪੁਰਾਤਨ ਦੇ ਵਿੱਚ ਵੀ ਲੋਹਾ ਮੰਨਿਆ ਜਾਂਦਾ ਸੀ, ਆਪਾਂ ਇਹਨਾਂ ਨੂੰ ਛੱਡ ਬੈਠੇ ਜੀ।
ਹਾਂਜੀ ਹਾਂਜੀ,
ਅੱਜ ਕੱਲ੍ਹ ਜੋ ਪਲਾਸਟਿਕ ਹੋ ਗਿਆ ਜੀ, ਜੋ ਵੀ ਅੱਜ ਕੱਲ੍ਹ ਬਿਮਾਰੀਆਂ ਦਾ ਆਪਣੀ ਜ਼ਹਿਰ ਕਣੀ ਜਾ ਰਹੇ ਆਂਗੇ, ਉਹ ਇੱਕ ਤਰ੍ਹਾਂ ਦੀ ਜ਼ਹਿਰ ਆ।
ਛੱਡ ਬੈਠੇ ਜੀ। ਹਾਂਜੀ, ਉਹ ਜ਼ਹਿਰ ਆ ਇੱਕ ਤਰ੍ਹਾਂ ਦੀ ਉਹ। ਹਾਂਜੀ,
ਐਲੂਮੀਨੀਅਮ ਹੋ ਗਿਆ ਜੀ, ਪਲਾਸਟਿਕ ਹੋ ਗਈ, ਪਰ ਜੇ ਅੱਜ ਕੱਲ੍ਹ ਸਰਬਲੋਹ ਦੇ ਭਾਂਡੇ ਹੁਣ ਦੁਬਾਰੋਂ ਇਹਦਾ ਰੁਝਾਨ ਆ ਗਿਆ ਜੀ।
ਆ ਗਿਆ ਜੀ।
ਇਹਦੇ ਸਾਨੂੰ ਵੱਡੇ ਵੱਡੇ ਡਾਕਟਰ ਨੇ ਜਿਹੜੇ ਉਹ ਵੀ ਮਰੀਜ਼ਾਂ ਨੂੰ ਸਾਡੇ ਕੋਲੇ ਭੇਜਦੇ ਨੇ ਜੀ, ਜਿਵੇਂ ਕਿ ਕੈਂਸਰ ਦੇ ਮਰੀਜ਼ ਤੱਕ ਸਾਡੇ ਕੋਲ ਆਉਂਦੇ ਨੇ ਜੀ।
ਠੀਕ ਹੈ ਜੀ।
ਜੋ ਵੀ ਸੰਗਰੂਰ ਦੇ ਵਿੱਚ ਕੋਈ ਕੈਂਸਰ ਦਾ ਮਰੀਜ਼ ਆ, ਉਹਨਾਂ ਨੂੰ ਇਹ ਚੀਜ਼ ਡਾਕਟਰ ਕਰਦੇ ਨੇ MBBS ਵੀ ਤੁਸੀਂ ਸਰਬਲੋਹ ਦੇ ਭਾਂਡੇ ਦੇ ਵਿੱਚ ਹੀ ਖਾਣਾ ਖਾਣਾਗਾ, ਤੇ ਉਹਦੇ ਵਿੱਚ ਕੋਈ ਵੀ ਜਾਂ ਦਾਲ ਸਬਜ਼ੀ ਚਾਹੇ ਲੱਸੀ ਕੋਈ ਵੀ ਪ੍ਰਕਾਰ ਦੀ ਚੀਜ਼ ਦੇ ਵਿੱਚ ਵਰਤ ਸਕਦੇ ਹੋ ਤੁਸੀਂ ਨੇ।
ਹਾਂਜੀ ਹਾਂਜੀ ਹਾਂਜੀ
ਇਹਦੇ ਨਾਲ ਬਾਈ ਹੋਰ ਕੀ, ਇਹਦੇ ਨਾਲ ਕੈਂਸਰ ਦੇ ਸੈੱਲ ਤੱਕ, ਕਿਸੇ ਨੂੰ ਆਇਰਨ ਦੀ ਘਾਟ ਹੁੰਦੀ ਆ ਵੀਰ ਨੂੰ ਜਾਂ ਵੀਕਨੈਸ ਹੁੰਦੀ ਆ, ਸਾਰੀਆਂ ਘਾਟਾਂ ਪੂਰੀਆਂ ਕਰਦਾ ਜੀ ਇਹ।
ਹਾਂਜੀ। ਲੈ ਮਿੱਤਰੋ ਦੇਖ ਸਕਦੇ ਹੋ ਵੀ ਸਰਬਲੋਹ ਦੇ ਬਾਰੇ ਤਾਂ ਵੀ ਸਾਰੇ ਮੇਰੇ ਵੀਰ ਜਾਣਦੇ ਨੇ ਲਗਭਗ, ਹਨਾ ਬਾਈ ਜੀ?
ਹਾਂਜੀ, ਪਤਾ ਹੀ ਹੈ ਜੀ ਸਭ ਨੂੰ।
ਠੀਕ ਹੈ ਜੀ। ਇਹ ਕਿੰਨੇ ਕੁ ਰੁਪਏ ਦਾ ਭਾਂਡਾ ਜੇ ਆਪਾਂ ਇਹਦੀ ਗੱਲ ਹੋਵੇ ਇੱਕ ਵੱਡੇ ਤੇ?
ਇਹ ਵੀਰੇ ਆ ਵੱਡੇ ਭਾਂਡੇ ਦੀ ਗੱਲ ਕਰੀਏ, ਵੱਡਾ ਭਾਂਡਾ ਤੁਹਾਨੂੰ ਇਹ ਸਿਰਫ ਸਾਡੇ ਕੋਲੇ 300 ਰੁਪਏ ਦੀ ਕੀਮਤ 'ਚ ਹੋਊਗਾ ਜੀ ਇਹ ਸਾਰਾ।
ਠੀਕ ਹੈ ਜੀ, ਬਾਟਾ ਕਹਿੰਦੇ ਆਪਾਂ ਨੂੰ।
ਹਾਂਜੀ, ਬਾਟਾ ਕਹਿੰਦੇ ਜੀ ਵੱਡਾ।
ਲੈ ਵੀ ਬਾਟਾ ਕਹਿੰਦੇ ਆਪਾਂ, ਸਿਰਫ 300 ਰੁਪਏ ਦੇ ਵਿੱਚ ਬਾਈ ਤੁਸੀਂ ਦੇਖ ਸਕਦੇ ਹੋ, ਯਾਨੀ ਕਿ ਫਾਇਦਾ ਇੰਨਾ ਕਰੂਗਾ ਕਿ ਤੁਹਾਨੂੰ 300 ਰੁਪਇਆ ਕੁਛ ਵੀ ਨਹੀਂ ਲੱਗਣਾ, ਹਨਾ ਜੀ?
ਹਾਂਜੀ, ਕੁਛ ਵੀ ਨਹੀਂ ਹੈਗਾ ਜੀ, ਇਹ ਹਜ਼ਾਰਾਂ ਲੱਖਾਂ ਬਿਮਾਰੀਆਂ ਬੰਦੇ ਦੀਆਂ, ਹਜ਼ਾਰਾਂ ਉਹ ਤੋਂ ਰੋਗ ਤੋਂ ਤੁਹਾਨੂੰ ਮੁਕਤ ਕਰੂਗਾ ਜੀ।
ਲੱਖਾਂ ਬਿਮਾਰ। ਠੀਕ। ਤੇ ਇਹ ਭਾਂਡੇ, ਛੋਟੇ ਭਾਂਡੇ ਜੀ?
ਇਹ ਛੋਟੇ ਭਾਂਡੇ ਬਾਈ ਇਹਦੀ 150 ਰੁਪਏ ਦੀ ਰੇਂਜ ਆ ਸਾਰੀ। ਤੇ ਇੱਕ ਇਹਦੇ ਵਿੱਚ ਆ ਜਾਂਦਾ ਜੀ ਆਪਣੇ ਕੋਲੇ ਵਿਚਾਰਲਾ ਸਾਈਜ਼ ਆ ਜਾਂਦਾ ਹੈਗਾ ਆਹ ਵਾਲਾ ਜੀ।
ਹਾਂਜੀ ਹਾਂਜੀ। ਕਿਹੜਾ ਜੀ? ਵਿਚਾਲਾ ਸਾਈਜ਼ ਆ।
ਹਾਂ, ਇਹ ਤੁਹਾਨੂੰ ਪੈ ਜਾਣਾ ਹੈਗਾ ਬਸ ਸਿਰਫ 200 ਰੁਪਏ ਦਾ ਜੀ।
ਠੀਕ ਹੈ। ਲੈ ਸਿਰਫ 200 ਰੁਪਏ ਦਾ।
ਹਾਂਜੀ
ਲੈ ਮਿੱਤਰੋ ਦੇਖ ਸਕਦੇ ਹੋ, ਵਧੀਆ ਚੀਜ਼ ਹੈ। ਭਾਂਡਿਆਂ ਤੋਂ ਬਾਅਦ ਆ ਗਏ ਜੀ ਸਰਬਲੋਹ ਦੇ ਕੜੇ। ਦੱਸੋ ਬਾਈ ਜੀ ਇਹਨਾਂ ਬਾਰੇ ਜੀ, ਇਹ ਵੀ ਹੁੰਦੇ ਨੇ ਆਪਣੇ ਕੋਲ, ਹਨਾ ਜੀ?
ਹਾਂਜੀ ਵੀਰ ਜੀ, ਆਪਣੇ ਕੋਲੇ ਸਰਬਲੋਹ ਦੇ ਹਰੇਕ ਪ੍ਰਕਾਰ ਦਾ ਕੜਾ ਮਿਲ ਜੂਗਾ ਜੀ, ਜੋ ਕੋਈ ਵੀ ਸਾਈਜ਼ ਹੋਵੇ, ਚਾਹੇ ਬੱਚੇ ਦਾ, ਲੇਡੀ, ਸਾਰੇ ਤਰ੍ਹਾਂ ਦੇ ਆਪਣੇ ਕੋਲੇ ਸਰਬਲੋਹ ਦੇ ਬਿਨਾਂ ਜੋੜ ਤੋਂ ਜੀ ਪਿਓਰ ਸਰਬਲੋਹ ਦੇ ਕੜੇ ਹੋਣਗੇ ਜੀ, ਨਾ ਕਿ ਇਹਦੇ ਵਿੱਚ ਕੋਈ ਮਿਲਾਵਟ ਪਾਈ ਜਾਊਗੀ ਜੀ, ਪਿਓਰ ਸਰਬਲੋਹ ਦੇ ਕੜੇ ਹੋਣਗੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਚੀਜ਼ ਜੀ?
ਇਹ ਤਾਂਬਾ ਜੀ, ਤਾਂਬਾ ਜੀ, ਇਹ ਸਾਰੀਆਂ।
ਤਾਂਬਾ ਜੀ। ਇਹ ਕਿਵੇਂ ਰੱਖਿਆ ਬਾਈ ਉਹਨੇ? ਇਹ ਕਿਵੇਂ ਜੀ, ਕੋਈ ਹੁੰਦਾ ਇਹਦੇ ਵਿੱਚ ਜੀ ਕੋਈ?
ਹਾਂਜੀ ਹਾਂ, ਇਹ ਤਾਂਬਾ ਜਿਵੇਂ ਵੀਰੇ ਕਿਸੇ ਮੇਰੇ ਵੀਰ ਭਾਈ ਨੂੰ ਬਲੱਡ ਪ੍ਰੈਸ਼ਰ BP ਦੀ ਪ੍ਰੋਬਲਮ ਹੋਵੇ ਤਾਂ ਇਹ ਤਾਂਬੇ ਦਾ ਕੜਾ ਪਾਓ ਜੀ, ਤੁਹਾਡਾ BP control ਦੇ ਵਿੱਚ ਰਹੂਗਾ, ਜਾਂ ਆਪਣੇ ਮਸੂੜੇ ਲਹਿਣ ਲੱਗ ਜਾਂਦੇ ਨੇ ਨਹੁੰਆਂ ਦੇ, ਉਹ ਵੀ ਹਟ ਜਾਣਗੇ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ। ਲੈ ਵੀ ਸਾਰਿਆਂ ਨੂੰ ਪਤਾ ਹੀ ਹੈ ਵੈਸੇ ਚੀਜ਼ ਦੇ ਬਾਰੇ, ਯਾਨੀ ਕਿ ਬਾਈ ਤੁਸੀਂ ਇਹ ਵੀ ਇੱਥੋਂ ਲੈ ਕੇ ਜਾ ਸਕਦੇ ਹੋ ਨਾ। ਬਾਕੀ ਬਾਈ ਜੇ ਕੰਘੇ ਹੋ ਗਿਆ ਨਾ, ਦੇਖ ਸਕਦੇ ਹੋਗੇ ਲੱਕੜ ਦੇ ਕੰਘੇ ਜੀ ਇਹ।
ਇਹ ਲੱਕੜ ਦੇ ਕੰਘਿਆਂ ਦੀ ਖਾਸੀਅਤ ਹੈ ਜੀ, ਜਿੰਨਾ ਮੇਰੇ ਵੀਰ ਭਾਈ ਦੇ ਸਿਰ 'ਚ ਕਰ ਹੋਵੇ ਜਾਂ ਖੁਰਕ ਹੋਵੇ ਤਾਂ ਉਹ ਲੱਕੜ ਦੇ ਕੰਘੇ ਨਾਲ ਆਪਦਾ ਸਿਰ ਵਾਹੋ, ਉਹਨਾਂ ਦੇ ਕਰ ਨਹੀਂ ਪਊਗੀ ਕਦੇ ਵੀ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਇਹ ਵੀ ਬਾਈ ਲੈ ਕੇ ਜਾ ਸਕਦੇ ਹੋਗੇ। ਬਾਕੀ ਬਾਈ ਇਹ ਆ ਗਏ ਜੀ ਛੱਲੇ ਆ ਗਏ ਨਾ, ਕੀ ਚੇਨ ਆ ਗਈਆਂ ਸਾਰੀਆਂ, ਇਹ ਵੀ ਬਾਈ ਤੁਸੀਂ ਲੈ ਕੇ ਜਾ ਸਕਦੇ ਹੋ। ਇੱਕ ਚੀਜ਼ ਹੋਰ ਦੇਖੀ ਆ ਮੈਂ ਜੀ, ਇਹ ਵੀਰੇ ਇਹ ਕਿਵੇਂ ਜੀ ਲੱਕੜ ਦਾ?
ਇਹ ਬਾਈ ਆਪਣੇ ਕੋਲ ਜਾਮਣ ਦੀ ਲੱਕੜ ਦਾ ਗਲਾਸ ਆ ਸ਼ੂਗਰ ਦੇ ਲਈ।
ਠੀਕ ਹੈ ਜੀ।
ਹਾਂਜੀ, ਇਹਦੀ ਕੀਮਤ ਹੈਗੀ ਹੈ ਸਿਰਫ 200 ਰੁਪਈਆ।
ਸਿਰਫ 200 ਰੁਪਇਆ।
ਹਾਂ, ਇਹ ਜਾਮਣ ਦੀ ਲੱਕੜ ਦਾ ਗਲਾਸ ਹੋਊ ਬਾਈ, ਇਹ ਬਸ ਤੁਸੀਂ ਨੇ ਪਾਣੀ ਦੇ ਵਿੱਚ ਰੱਖਣਾ, ਸਵੇਰੇ ਉੱਠ ਕੇ ਖਾਲੀ ਪੇਟ ਇੱਕ ਗਲਾਸ ਪੀਣਾ ਡੇਲੀ, ਸਿਰਫ ਆਪਣੇ ਨਲਕੇ ਦਾ ਪਾਣੀ ਹੋਣਾ ਚਾਹੀਦਾ ਜਾਂ ਮੋਟਰ ਦਾ, ਆਰਓ ਦਾ ਪਾਣੀ ਯੂਜ਼ ਨਹੀਂ ਕਰਨਾ ਜੀ।
ਠੀਕ ਹੈ ਜੀ। ਨਲਕੇ ਦਾ ਜੀ।
ਇਹਦੇ ਨਾਲ ਬਾਈ ਬਹੁਤ ਮਰੀਜ਼ਾਂ ਨੂੰ ਫਾਇਦਾ ਹੋਇਆ, ਆਪਣੇ ਕੋਲੇ ਲੈ ਕੇ ਗਏ ਨੇ।
ਠੀਕ ਹੈ ਜੀ। ਹੁਣ ਨਲਕੇ ਤਾਂ ਹੈ ਹੀ ਨਹੀਂ ਯਾਰ, ਫੇਰ ਬੰਦਾ ਕਿਵੇਂ ਕਰੇ?
ਮੋਟਰ ਦਾ ਪਾਣੀ ਜੀ, ਟੂਟੀ ਦਾ ਮੋਟਰ ਦਾ ਕਹਿਣ ਚ ਆ ਜਾਂਦਾ ਹੈਗਾ ਵੀ ਬਸ ਆਰਓ ਦਾ ਪਾਣੀ ਨਹੀਂ ਆਪਾਂ ਨੇ, ਫਿਲਟਰ ਵਾਲਾ ਨਹੀਂ, ਉਹ ਨਹੀਂ ਵਰਤਣਾ ਹੈਗਾ ਜੀ ਵਿੱਚ।
ਠੀਕ ਹੈ ਜੀ। ਆਰਓ ਦਾ ਨਾ ਹੋਵੇ ਜੀ।
ਹਾਂ, ਇੱਕ ਆਪਣੇ ਕੋਲੇ ਘੜੀਆਂ ਨੇ ਜੀ, ਬਹੁਤ ਸੋਹਣੀਆਂ ਆਈਆਂ ਹੋਈਆਂ।
ਠੀਕ ਹੈ ਜੀ। ਠੀਕ ਹੈ ਬਾਈ, ਦੇਖ ਸਕਦੇ ਹੋ ਘੜੀਆਂ। ਲੈ ਵੀ ਘੜੀਆਂ ਆ ਗਈਆਂ ਜੀ ਪੰਜਾਬ ਵਾਲੀਆਂ ਨਾ।
ਹਾਂਜੀ, ਨਕਸ਼ੇ ਦੇ ਵਿੱਚ ਇਹ ਗੁਰਮੁਖੀ ਆ ਜੀ ਸਾਰੀ।
ਨਾ।
ਨਾਲ ਤਾਂ ਤੁਸੀਂ ਇਹਦੇ ਵਿੱਚ ਬੱਚੇ ਨੂੰ ਵੀ ਆਪਾਂ ਦੱਸ ਸਕਦੇ ਹਾਂ, ਜਿਹੜੇ ਬੱਚੇ ਅੱਜ ਕੱਲ੍ਹ ABC ਦੇ ਆਪਣੇ ਪੰਜਾਬੀ ਭੁੱਲੀ ਬੈਠੇ ਨੇ ਮਾਂ ਬੋਲੀ, ਉਹ ਮਾਂ ਬੋਲੀ ਵੀ ਉਹ ਸਿੱਖ ਸਕਦੇ ਨੇ।
ਲੈ ਜੀ।
ਊੜਾ ਆੜੇ ਤੋਂ ਲਾ ਜੀ ਇਹਦੇ ਵਿੱਚ ਗੁਰਮੁਖੀ ਦਿੱਤੀ ਹੋਈ ਹੈ ਜੀ, ਨਾਲੇ ਘੜੀ ਦੀ ਘੜੀ ਇੱਕ ਤਰ੍ਹਾਂ ਦਾ ਮੈਸੇਜ ਵੀ ਹੈ ਜੀ ਇਹਦੇ ਵਿੱਚ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ, ਤੇ ਆਪਣੇ ਬੱਚਿਆਂ ਨੂੰ ਤੇ ਆਪ ਬਾਈ ਜੀ ਤੁਸੀਂ ਪੰਜਾਬੀ ਦੇ ਨਾਲ ਜੁੜ ਸਕਦੇ ਹੋ ਨਾ।
ਜੁੜ ਸਕਦੇ ਹਾਂ ਜੀ। ਹਾਂਜੀ,
ਇਹ ਘੜੀ ਬਾਈ ਜੀ ਆਪਣੇ ਘਰੇ ਜ਼ਰੂਰ ਲਾਓ ਜੀ। ਇਹ ਕਿੰਨੇ ਰੁਪਏ ਦੀ ਘੜੀ ਹੈ ਜੀ?
ਇਹਦੀ ਬਸ ਨਾਰਮਲ ਕੀਮਤ ਇਹਦੀ 500 ਰੁਪਈਆ ਜੀ ਵੀਰੇ ਸਿਰਫ।
ਸਿਰਫ 500 ਰੁਪਇਆ।
ਹਾਂਜੀ, ਸਿਰਫ 500 ਰੁਪਈਆ।
ਲੈ ਵੀ ਸਿਰਫ 500 ਰੁਪਇਆ ਬਾਈ, ਦੇਖ ਸਕਦੇ ਹੋ, ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਬਾਕੀ ਬਾਈ ਜੀ ਕਲਰ ਹੋਰ ਵੀ ਨੇ ਹਨਾ, ਦੋ ਕਲਰ ਆ ਗਏ ਇਹਦੇ ਵਿੱਚ।
ਹਾਂਜੀ, ਕਲਰ ਇਹਦੇ ਵਿੱਚ ਡਿਜ਼ਾਈਨ ਹੋਰ ਵੀ ਨੇ ਵੀਰ ਜੀ, ਉਹ ਕਲਰ ਮਿਲ ਜੂਗਾ ਜੀ ਤੁਹਾਨੂੰ ਉਹਦੇ ਵਿੱਚ, ਉਹ ਹੋਰ ਪ੍ਰਕਾਰ ਦੇ ਨੇ ਜੀ, ਉਹਦੇ ਵਿੱਚੋਂ ਉੱਪਰ ਉਹ ਲਿਖੀ ਹੈ, ਤੁਕ ਲਿਖੀ ਹੈ ਜੀ ਮਹਾਰਾਜ ਦੀ।
ਠੀਕ ਹੈ ਜੀ, ਉਹ ਹੋਰ ਪ੍ਰਕਾਰ ਦਾ ਆ ਗਿਆ ਜੀ। ਠੀਕ ਹੈ ਜੀ। ਤੇ ਇੱਕ ਆਹ ਚੀਜ਼ ਦੇਖੀ ਜੀ ਮੈਂ, ਪੰਜਾਬ, ਪੁਰਾਣਾ ਪੰਜਾਬ ਵਧੀਆ ਲੱਗਿਆ ਯਾਰ ਆਹ ਚੀਜ਼ ਹਨਾ ਜੇ।
ਹਾਂ ਜੀ, 1941 ਦੇ ਵਿੱਚ। ਹਾਂ ਜੀ, ਇਹ ਚੀਜ਼ ਵੈਸੇ ਆਪਣੇ ਪਤਾ ਨਹੀਂ ਹੋਣਾ ਕਿਸੇ ਨੂੰ ਵੀ, 1941 ਦੇ ਵਿੱਚ ਜਿਹੜਾ ਆਪਣਾ ਪੰਜਾਬ ਸੀਗਾ ਵੰਡ ਤੋਂ ਪਹਿਲਾਂ ਜੀ, ਇਹਦੇ ਵਿੱਚ ਸੀ ਅੱਡਾ ਸੀ, ਇਹਦੇ ਵਿੱਚ ਆਪਣੀ ਰਿਆਸਤ ਸਾਰੀ ਪਟਿਆਲੇ ਦੇ ਵਿੱਚ ਆ ਗਈ ਸੀ ਜੀ।
ਹਾਂਜੀ ਹਾਂਜੀ ਹਾਂਜੀ, ਐਡਾ ਸੀਗਾ।
ਹਾਂ, ਲਾਹੌਰ ਆ ਗਿਆ ਜੀ, ਅੰਮ੍ਰਿਤਸਰ ਆ ਗਿਆ ਜੀ, ਸਾਰੇ ਦਾ ਸਾਰਾ ਜੀ ਜਿਹੜਾ ਆਪਣਾ ਜਦੋਂ ਇਕੱਠਾ ਸੀ ਪਾਕਿਸਤਾਨ ਦੇ ਨਾਲ, ਉਦੋਂ ਦਾ ਇਹ ਦ੍ਰਿਸ਼ ਆ ਜੀ।
ਹਾਂ ਜੀ, ਠੀਕ ਹੈ।
ਇਹ ਵੀ ਲੋਕਾਂ ਨੂੰ ਬਹੁਤ ਡਿਮਾਂਡ ਆ ਜੀ, ਬਾਹਰੋਂ ਮੇਰੇ ਵੀਰ ਭਾਈ NRI ਵੀਰ ਡਿਮਾਂਡ ਕਰਕੇ ਮੰਗਾਉਂਦੇ ਨੇ ਸਪੈਸ਼ਲ ਸਾਡੇ ਤੋਂ।
ਲੈ ਮਿੱਤਰੋ ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਇਹ ਕਿੰਨੇ ਰੁਪਈਆਂ ਦਾ ਜੀ ਆਪਾਂ ਇਹਦੀ ਗੱਲ?
ਇਹ ਜੀ 1000 ਕੁ ਰੁਪਏ ਦਾ ਜੀ।
ਲੈ ਵੀ 1000 ਕੁ ਰੁਪਏ ਦਾ ਹੈਗਾ, ਦੇਖ ਸਕਦੇ। ਇਹ ਲੱਕੜ ਦੇ ਉੱਤੇ ਆ ਜੀ।
ਹਾਂਜੀ, ਇਹ ਲੱਕੜ ਦੇ ਇਹਦੇ ਬੋਰਡ ਦੇ ਉੱਪਰ ਹੋਈ ਜੀ, ਬੋਰਡ ਦੇ ਉੱਪਰ ਫਰੇਮ ਬਣਾਉਣਾ ਪੈਂਦਾ ਜੀ, ਇਹਦੇ ਮਿਹਨਤ ਬਹੁਤ ਲੱਗਦੀ ਹੈ ਜੀ।
ਠੀਕ ਆ, ਸਹੀ ਗੱਲ ਆ, ਸਹੀ ਗੱਲ ਆ ਬਾਈ। ਦੇਖ ਸਕਦੇ ਹੋ ਮਿੱਤਰੋ ਸ਼ਸਤਰ ਵੀ ਹੈਗੇ ਨੇ ਤੇ ਫੋਟੋਆਂ ਬਾਈ ਜੀ, ਹਰੇਕ ਤਰ੍ਹਾਂ ਦੀ ਫੋਟੋ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ।
ਤੇ ਫੋਟੋ ਦੀ ਆਪਣੇ ਵੀਰ ਜੀ ਆਪਣੇ ਕੋਲੇ ਜਿਹੜੀ ਕੁਆਲਿਟੀ ਹੋ ਬੋਰਡ ਹੋਊਗਾ, ਇਹਦਾ ਲਾਂਭਾ ਨਹੀਂ ਹੋਊਗਾ ਜੀ ਕੋਈ ਵੀ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਕੋਈ ਵੀ ਮੇਰਾ ਵੀਰ ਕੋਈ ਮਾੜਾ ਸਮਾਨ, ਕੋਈ ਅਸੀਂ ਕੋਈ ਚੰਗੀ ਨਹੀਂ ਵੀ ਮਾੜੀ ਚੀਜ਼ ਵਰਤਦੇ ਹਾਂ, ਸਾਰੀ ਜਿਹੜੀ ਵੀ ਚੀਜ਼ ਹੋਊਗੀ ਮੈਟ ਟੈਚਰ ਹੈ ਜੀ ਇਹ।
ਇਹ ਮੈਟ ਆ ਗਿਆ ਨਾ, ਇਹ ਸਾਰਾ ਮੈਟ ਆ ਗਿਆ, ਸਹੀ ਗੱਲ।
ਹਾਂ, ਮੈਟ ਟੈਚਰ ਹੈ ਜੀ, ਬੋਰਡ ਹੈਗਾ ਸਾਰਾ, ਸਾਰਾ ਬੋਰਡ ਹੈ ਜੀ। ਜਿਹੜੀ ਵੀ ਕੁਆਲਿਟੀ ਹੋ ਚੰਗੀ ਵਰਤਦੇ ਆ, ਆਪਣੇ ਕੋਲੇ ਮਾੜੀ ਕੁਆਲਿਟੀ ਨਹੀਂ ਹੋਣੀ ਜੀ ਕੋਈ ਵੀ, ਕਿਉਂਕਿ ਗੁਰੂ ਘਰ ਦੇ ਵਿੱਚ ਕੋਈ ਵੀ ਆਉਂਦਾ ਵੀਰ ਕੋਈ ਲਾਂਭਾ ਨਹੀਂ ਦਿੰਦਾ ਹੈਗਾ ਜੀ।
ਠੀਕ ਹੈ ਜੀ, ਠੀਕ।
ਆਪਣੇ ਕੋਲੇ ਅੱਜ ਤੱਕ ਜਿੰਨੇ ਵੀ ਕਸਟਮਰ ਆਏ ਨੇ ਚੰਗੀ ਚੀਜ਼ ਦਿੰਦੇ ਆਪਾਂ, ਲਾਂਭੇ ਵਾਲੀ ਚੀਜ਼ ਦਾ ਕੋਈ ਕਦੇ ਅੱਜ ਤੱਕ ਕੀਤਾ ਨਹੀਂ ਕੰਮ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਨਲਾਈਨ ਕਰ ਦੋਗੇ ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਵਿੱਚੋਂ ਕੁਛ ਵੀ ਆਨਲਾਈਨ ਚਾਹੀਦਾ ਹੋਵੇ?
ਹਾਂਜੀ ਵੀਰੇ, ਕਰ ਦਾਂਗੇ। ਆਪਣਾ ਜੀ ਨੰਬਰ ਹੈਗਾ 9217788044 ਜੀ, ਤੇ ਆਪਣਾ ਗੁਰਦੁਆਰੇ ਦੇ ਸਾਹਮਣੇ ਹੀ 3 ਨੰਬਰ ਆਪਣੀ ਸ਼ੌਪ ਆ, ਮੰਡਾਹਰ ਫੋਟੋ ਗੈਲਰੀ ਜੀ।
ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਕਦੋਂ ਵੀ ਮੇਰਾ ਵੀਰ ਕੋਈ ਉਰੇ ਆਉਂਦਾ ਹੈਗਾ ਗੁਰਦੁਆਰਾ ਸਾਹਿਬ ਨਤਮਸਤਕ ਹੋਣ, ਮੱਥਾ ਟੇਕਣ, ਤਾਂ ਵੀ ਆਪਣੇ ਕੋਲੇ ਦਰਸ਼ਨ ਦੇ ਸਕਦਾ ਜੀ।
ਜੀ, ਠੀਕ ਹੈ ਜੀ।
ਬਾਕੀ ਆਨਲਾਈਨ ਨੰਬਰ ਇਸੇ ਤੇ ਕਰਕੇ ਵੀਰੇ ਆਪਾਂ ਇਹਦੇ ਵੀ ਸੈਂਡ ਕਰ ਸਕਦੇ, ਉਹਨਾਂ ਦੇ ਘਰੇ ਪਹੁੰਚਾ ਸਕਦੇ ਹਾਂ।
ਇੱਕ ਆਹ ਚੀਜ਼ ਦੇਖੀ ਹੈ ਜੀ, ਇਹ ਵੀ ਦਿਖਾ ਦਈਏ ਨਾ ਇੱਕ ਵਾਰ ਆਪਾਂ ਜੀ।
ਹਾਂਜੀ, ਇਹ 'ਚ ਲਾਈਟ ਸਾਊਂਡ ਆ ਵੀਰ ਜੀ, ਇਹਦੇ ਵਿੱਚ ਲਾਈਟ ਵੀ ਚੱਲਦੀਆਂ ਨੇ ਤੇ ਸਾਊਂਡ ਵੀ ਚੱਲਦਾ ਹੈਗਾ।
ਇਹ ਜੀ ਠੀਕ ਹੈ ਜੀ, ਠੀਕ ਆ,
ਹਾਂ, ਕੰਚ ਦਾ ਫਰੇਮ ਆ ਜੀ, ਇਹ 20-40 ਸਾਈਜ਼ ਆ। ਇਹਦੇ ਵਿੱਚ ਸਾਈਜ਼ ਤੁਸੀਂ ਕਿਸੇ ਵੀ ਤਰ੍ਹਾਂ ਦਾ ਤਿਆਰ ਕਰਵਾ ਸਕਦੇ ਹੋਗੇ।
ਠੀਕ ਆ।
ਮਤਲਬ ਕਿਸੇ ਆਪਾਂ ਕੋਈ ਪਰਸਨਲ ਕੋਈ ਨੂੰ ਡਿਮਾਂਡ ਹੁੰਦੀ ਆ ਜੀ, ਇਕੱਲੇ ਗੁਰੂ ਦੀ ਫੋਟੋ ਤਿਆਰ ਕਰਾਉਣੀ ਆ, ਉਹ ਵੀ ਕਰਕੇ ਦੇ ਦਿੰਦੇ ਆ ਆਰਡਰ ਦੇ ਜੀ।
ਉਹ ਵੀ ਕਰਕੇ ਦੇ ਦੋਗੇ। ਠੀਕ ਹੈ ਜੀ। ਇਹ ਕਿੰਨੇ ਰੁਪਏ ਦੀ ਇਹ ਵੱਡੀ ਜਿਹੜਾ ਇਹ ਵੱਡਾ?
ਇਹ ਵੱਡਾ ਸਾਈਜ਼ ਆ ਜੀ, ਆਪਣੇ ਕੋਲੇ ਸਿਰਫ ਇਹ 1400 ਰੁਪਏ 'ਚ ਫੋਟੋ ਦੇ ਦਾਂਗੇ ਜੀ ਆਪਾਂ।
1400 ਰੁਪਏ 'ਚ ਫੋਟੋ ਜੀ।
ਹਾਂਜੀ,
ਠੀਕ ਹੈ ਜੀ। With lighting ਲੂਟਿੰਗ ਸਾਰੀ ਜੋ ਵੀ ਹੈਗਾ ਨਾ, ਲਾਈਟਿੰਗ ਸਾਊਂਡ ਜੀ।
with lighting sound ਵੀਰੇ ਸਭ ਕੁਝ ਵਿੱਚ ਹੈ ਜੀ ਇਹਦੇ।
ਲੈ ਮਿੱਤਰੋ ਦੇ,
ਇਹਦੇ ਵਿੱਚ ਬਾਜ਼ਾਰ ਦੇ ਵਿੱਚ ਇਹਦੀ ਕੀਮਤ ਲਾਈਏ ਲਗਭਗ 2500 ਰੁਪਏ ਫੋਟੋ ਦੀ ਕੀਮਤ ਹੋਊਗੀ ਜੀ।
ਅੱਛਾ ਜੀ।
ਹਾਂਜੀ, ਆਪਾਂ ਹੋਲਸੇਲ ਤੇ ਸਾਰੇ ਇੱਕ ਚੀਜ਼ ਬਾਈ ਕੋਈ ਵੀ ਜੋ ਖਰੀਦੋਗੇ ਆਪਣੇ ਕੋਲੇ, ਤੁਹਾਨੂੰ ਜੇ ਰੇਟ ਦੱਸੀਏ ਸਾਰੇ ਬਾਜ਼ਾਰ ਨਾਲੋਂ ਘੱਟ ਤੇ ਸਸਤੇ ਰੇਟ ਦੇ ਵਿੱਚ ਦੇਵਾਂਗੇ, ਤੁਹਾਨੂੰ ਕੁਆਲਿਟੀ ਇੱਕ ਨੰਬਰ ਮਿਲੂਗੀ ਜੀ।
ਲੈ ਮਿੱਤਰੋ, ਠੀਕ ਹੈ ਜੀ।
ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਤੁਸੀਂ ਇਹਨਾਂ ਦੇ ਵਿੱਚੋਂ ਬਾਈ ਕੁਝ ਵੀ ਲੈਣਾ ਹੋਊਗਾ ਤੁਸੀਂ ਆਨਲਾਈਨ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਤੇ ਬਾਈ ਜਿਹੜੇ ਬਾਈ ਮਸਤੂਆਣਾ ਸਾਹਿਬ ਜਿਹੜੇ ਮੇਰੇ ਵੀਰ ਮੱਥਾ ਟੇਕਣ ਆਉਂਦੇ ਨੇ, ਇੱਕ ਵਾਰ ਬਾਈ ਵੀਰ ਦੇ ਕੋਲੇ ਤੁਸੀਂ ਇੱਕ ਵਾਰ ਜ਼ਰੂਰ ਆ ਕੇ ਜਾਓ ਤੇ ਇਹਦੇ ਵਿੱਚੋਂ ਕੁਛ ਨਾ ਕੁਛ ਬਾਈ ਜ਼ਰੂਰ ਲੈ ਕੇ ਜਾਓ ਬਾਈ, ਕਿਉਂਕਿ ਚੰਗੀਆਂ ਚੀਜ਼ਾਂ ਨੇ ਤੇ ਚੰਗੀਆਂ ਚੀਜ਼ਾਂ ਦੇ ਨਾਲ ਆਪਾਂ ਨੂੰ ਜੁੜਨਾ ਚਾਹੀਦਾ। ਠੀਕ ਹੈ ਮਿੱਤਰੋ, ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਬਾਈ ਜੀ।